ਗੱਲ ਕਰਾਂਗੇ ਬਾਲੀਵੁੱਡ ਐਕਟਰ ਸੁਨੀਲ ਸ਼ੈਟੀ ਦੀ, ਜਿਸ ਨੇ ਪੰਜਾਬੀ ਮਾਂ ਬੋਲੀ ਦਾ ਵੀ ਸਤਿਕਾਰ ਕੀਤਾ ਹੈ ਤੇ ਪੰਜਾਬ ਦੇ ਲੋਕਾਂ ਨਾਲ, ਪੰਜਾਬ ਨਾਲ ਹਮਦਰਦੀ ਹੈ ਜਿਹੜੀ ਜਤਾਈ ਹੈ। ਪੰਜਾਬੀ ਦੇ ਵਿੱਚ ਪੋਸਟ ਸਾਂਝੀ ਕੀਤੀ ਹੈ, ਸਟੋਰੀ ਪਾਈ ਹੈ, ਪੰਜਾਬ ਦੇ ਹਾਲਾਤ ਦੇਖਦੇ ਹੋਏ ਜੋ ਹੜ੍ਹਾਂ ਕਾਰਨ ਹੋਏ ਨੇ। ਇਹਨਾਂ ਨੇ ਕੀ ਲਿਖਿਆ? ਸਭ ਤੋਂ ਪਹਿਲਾਂ ਲਿਖਦੇ ਆ, ਸਰਬੱਤ ਦਾ ਭਲਾ, ਪੰਜਾਬ 'ਚ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਲੋਕਾਂ ਲਈ ਮੈਂ ਅਰਦਾਸ ਕਰਦਾ ਹਾਂ। ਇਸ ਤੋਂ ਬਾਅਦ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਸਭ ਤੋਂ ਵਧੀਆ ਗੱਲ ਹੈ, ਬੰਦਾ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰਦਾ ਹੈ, ਆਪਣੇ ਜਿਹੜਾ ਮਨ ਦੇ ਵਿੱਚ ਪੰਜਾਬ ਲਈ, ਪੰਜਾਬੀ ਮਾਂ ਬੋਲੀ ਲਈ ਸਤਿਕਾਰ ਹੈ ਜਿਹੜਾ ਰੱਖਦਾ ਹੈ। ਅਕਸਰ ਆਪਾਂ ਦੇਖਦੇ ਹਾਂ, ਅਗਲਾ ਬੰਦਾ ਸਟੈਂਡਰਡ ਬਣਾਉਣ ਵਾਸਤੇ ਵੀ ਮੈਂ ਤਾਂ ਜੀ ਵੱਡਾ ਐਕਟਰ ਹਾਂ, ਮੈਂ ਤਾਂ ਜੀ ਵੱਡਾ ਹੀਰੋ ਹਾਂ, ਪੰਜਾਬੀ ਲਿਖਣਾ ਜ਼ਰੂਰੀ ਨਹੀਂ ਸਮਝਦਾ। ਅਸਲ ਦੇ ਵਿੱਚ ਕਦਰ ਹੈ ਜਿਹੜੀ ਇਹ ਹੁੰਦੀ ਹੈ, ਅਸਲ ਦੇ ਵਿੱਚ ਸਤਿਕਾਰ ਕਰਨਾ ਇਸ ਨੂੰ ਕਹਿੰਦੇ ਆ। ਤਾਂ ਸੁਨੀਲ ਸ਼ੈਟੀ ਨੇ ਆਪਣੇ ਆਫੀਸ਼ੀਅਲੀ ਪੇਜ ਦੇ ਉੱਤੇ, ਆਈਡੀ ਦੇ ਉੱਤੇ ਇਹ ਸਟੋਰੀ ਹੈ ਜਿਹੜੀ ਪੰਜਾਬ ਲਈ ਮੈਂਸ਼ਨ ਹੈ ਜਿਹੜੀ ਉਹ ਕੀਤੀ ਹੈ।